ਇਕਜੋਤ ਤੁਹਾਡੀ ਯੂਥ ਵੈਲਫੇਅਰ ਸੋਸਾਇਟੀ ਵੱਲੋਂ ਅੱਜ ਕਾਨਫਰੰਸ ਕੀਤੀ ਜਾ ਰਹੀ ਹੈ, ਉਹ ਕਿਸ ਵਿਸ਼ੇ ਦੇ ਉੱਪਰ ਕੀਤੀ ਜਾ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਸਾਰੇ ਮੀਡੀਆ ਚ ਵਾਲਿਆਂ ਦਾ ਕਿ ਤੁਸੀਂ ਇੱਥੇ ਪਹੁੰਚੇ ਹੋ। ਸਾਡੀ ਛੋਟੀ ਜਿਹੀ ਆਵਾਜ਼ ਜਿਹੜੀ ਹੈ, ਤੁਸੀਂ ਜਨ ਤੱਕ ਕਰੋਗੇ, ਇਹਨੂੰ ਦੁਨੀਆ ਤੱਕ ਪਹੁੰਚਾਓਗੇ, ਪ੍ਰਸ਼ਾਸਨ ਤੱਕ ਜਾਏਗੀ, ਸਰਕਾਰਾਂ ਤੱਕ ਜਾਏਗੀ। ਅੱਜ ਤੋਂ ਅਸੀਂ ਕੁਝ ਸਮੇਂ ਪਹਿਲਾਂ ਸਾਡੇ ਸੀਨੀਅਰ ਚੇਅਰਮੈਨ ਸਰਦਾਰ ਪਵਿੱਤਰ ਸਿੰਘ ਸਿੱਧੂ ਜੀ, ਸਾਡੇ ਚੇਅਰਮੈਨ ਭੁਪਿੰਦਰ ਜੀ, ਸਾਡੇ ਉਪ ਪ੍ਰਧਾਨ ਗੁਰਪ੍ਰੀਤ ਜੀ ਤੇ ਸਾਡੀ ਸਮੁੱਚੀ ਟੀਮ ਵੱਲੋਂ ਇੱਕ ਇਹ ਉਪਰਾਲਾ ਰੱਖਿਆ ਗਿਆ ਸੀ, ਇੱਕ ਮਿਸ਼ਨ ਚਾਲੂ ਕੀਤਾ ਗਿਆ ਸੀ ਕਿ ਜੋ ਸੋਸ਼ਲ ਮੀਡੀਆ ਦੇ ਉੱਤੇ ਅਸ਼ਲੀਲਤਾ ਫੈਲਾਈ ਜਾ ਰਹੀ ਹੈ, ਸਾਡੀਆਂ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਭੈਣਾਂ ਜਾਂ ਮਾਤਾਵਾਂ, ਉਹਨੂੰ ਕਹਿਣ ਤੋਂ ਵੀ ਸ਼ਰਮ ਆ ਰਹੀ ਸੀ ਜੋ ਅਸੀਂ ਅਸ਼ਲੀਲਤਾ ਵੀਡੀਓ ਅਸੀਂ ਦੇਖੀ ਜਾ ਰਹੀ ਸੀ। ਕਿਉਂਕਿ ਦਿਨ ਪਰ ਦਿਨ ਅਸੀਂ ਸਵੇਰੇ ਉੱਠਦੇ, ਜਦੋਂ ਕੋਈ ਬੰਦਾ ਕੋਈ ਸ਼ਬਦ ਲਗਾਉਂਦਾ ਜੇ, ਗੁਰਬਾਣੀ ਲਗਾਉਂਦਾ ਜੇ ਜਾਂ ਕੋਈ ਧਾਰਮਿਕ ਕੋਈ ਵੀਡੀਓਜ਼ ਲਗਾਉਂਦਾ, ਕੋਈ ਭੇਟਾ ਸੁਣਨੀਆਂ ਹੁੰਦੀਆਂ ਹਰ ਤਾਂ ਆਪਣੇ ਆਪਣੇ ਧਰਮ ਦੇ ਹਿਸਾਬ ਨਾਲ, ਤੇ ਜਦੋਂ ਉਹਨੂੰ ਬੰਦ ਹੋਣ ਤੋਂ ਬਾਅਦ ਜਦੋਂ ਉਹ 'ਚ ਰੀਲਾਂ ਚੱਲਦੀਆਂ ਤੇ ਅਸ਼ਲੀਲਤਾ ਦੀਆਂ ਇਹੋ ਜਿਹੇ ਮੈਸੇਜ ਹੁੰਦੇ ਸੀ, ਇਹੋ ਜਿਹੇ ਵਰਡ ਹੁੰਦੇ ਸੀ ਕਿ ਸ਼ਾਇਦ ਉਹ ਬੰਦਾ ਆਪਣੀ ਫੈਮਿਲੀ ਦੇ ਨਾਲ ਨਹੀਂ ਦੇਖ ਸਕਦਾ ਸੀ। ਉਹਦੇ ਲਈ ਸਾਡੀ ਟੀਮ ਵੱਲੋਂ ਇੱਕ ਆਹ ਤੁਸੀਂ ਦੇਖ ਸਕਦੇ ਹੋ ਕਿ ਜੋ ਸਾਡਾ ਮੰਗ ਪੱਤਰ ਸੀ, ਪਹਿਲਾ ਮੰਗ ਪੱਤਰ ਜਿਹੜਾ ਸੀ ਸਾਡੇ ਮੌਜੂਦਾ ਐਮਐਲਏ ਰਜਿੰਦਰਪਾਲ ਕੌਲ ਛੀਨਾ, ਹਲਕਾ ਵਿਧਾਇਕ, ਸਾਡੀ ਟੀਮ ਵੱਲੋਂ ਉਹਨਾਂ ਨੂੰ ਦਿੱਤਾ ਗਿਆ ਸੀ। ਤੇ ਅਗਲਾ ਜਿਹੜਾ ਮੰਗ ਪੱਤਰ ਸੀ, ਅਸੀਂ ਸੀਪੀ ਸਾਹਿਬ, ਜੋ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ, ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਗਿਆ ਕਿ ਇਸ ਦੇ ਉੱਤੇ ਕਾਰਵਾਈ ਕੀਤੀ ਜਾਵੇ। ਉਸ ਤੋਂ ਬਾਅਦ ਅਸੀਂ ਡੀਸੀ ਸਾਹਿਬ ਨੂੰ ਆਪਣੇ ਇੱਥੇ ਮੰਗ ਪੱਤਰ ਦਿੱਤਾ ਗਿਆ ਪੂਰੀ ਟੀਮ ਵੱਲੋਂ ਕਿ ਇਹ 'ਤੇ ਕਾਰਵਾਈ ਕੀਤੀ ਜਾਵੇ। ਨਾਲ ਹੀ ਡੀਸੀ ਸਾਹਿਬ ਦੇ ਮਾਧਿਅਮ ਤੋਂ ਅਸੀਂ ਮੰਗ ਪੱਤਰ ਆਪਣਾ ਮਾਨਯੋਗ ਸਾਡੇ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਅਸੀਂ ਇੱਥੋਂ ਡੀਸੀ ਸਾਹਿਬ ਦੇ ਥਰੂ ਇਹ ਲੈਟਰ ਭੇਜਿਆ ਗਿਆ। ਤੇ ਮਾਨਯੋਗ ਸਾਡੇ ਮਹਿਲਾ ਕਮਿਸ਼ਨ, ਅਸੀਂ ਸਭ ਨਾਲ ਸਾਰੇ ਦੇ ਨਾਲ ਗੱਲਬਾਤ ਕਰਕੇ ਕੀਤਾ। ਖੁਸ਼ੀ ਵਾਲੀ ਇਹ ਗੱਲ ਇਹ ਹੈਗੀ ਹੈ ਕਿ ਕੁਛ ਟਾਈਮ ਤੋਂ ਤੁਸੀਂ ਵੀ ਦੇਖ ਰਹੇ ਹੋ ਕਿ ਇਹਦੇ ਉੱਤੇ ਬੜੀ ਤੇਜ਼ੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ। ਸੋਸ਼ਲ ਮੀਡੀਆ ਇੱਕ ਮਾਧਿਅਮ ਹੈ ਜੋ ਲੋਕਾਂ ਨੂੰ ਇੱਕ ਅੱਛੀਆਂ ਚੀਜ਼ਾਂ ਦਿਖਾਉਣ ਵਾਸਤੇ ਜਾਂ ਅੱਛੀਆਂ ਚੀਜ਼ਾਂ ਨੂੰ ਅਵੇਅਰ ਕਰਨ ਵਾਸਤੇ ਹੈ। ਅੱਜ ਕੱਲ੍ਹ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਚਾਹੇ ਅਸੀਂ ਧੀਆਂ ਨੂੰ ਲੈ ਲਈਏ, ਚਾਹੇ ਨੌਜਵਾਨ ਵਰਗ ਨੂੰ ਲੈ ਲਈਏ, ਉਹ ਇਹ ਤੋਂ ਭ੍ਰਮਿਤ ਹੋ ਕੇ ਆਊਟ ਆਫ ਵੇ ਜਾ ਰਹੇ ਹੈ, ਰਸਤੇ ਗਲਤ ਹੋ ਰਹੇ ਹੈ, ਕ੍ਰਾਈਮ ਵੱਧ ਰਿਹਾ ਔਰ ਲੋਕ ਜਿਹੜੇ ਹੈ, ਸਾਡੀ ਜਿਹੜੀਆਂ ਜਨਰੇਸ਼ਨਸ ਹੈ, ਉਹ ਸਹੀ ਜਗ੍ਹਾ ਜਾਣ ਦੇ ਬਜਾਏ ਗਲਤ ਰਸਤੇ ਜਾ ਰਹੇ ਹੈ। ਹਮੇਸ਼ਾ ਜਦੋਂ ਤੁਸੀਂ ਨਿਊਜ਼ਪੇਪਰ ਦੇਖਦੇ ਹੋ, ਤੁਸੀਂ ਮੀਡੀਆ ਨੂੰ ਸਭ ਤੋਂ ਪਹਿਲਾਂ ਹੀ ਪਤਾ ਕਿ ਅੱਜ ਉਸ ਛੋਟੀ ਬੱਚੀ ਦੇ ਨਾਲ ਉੱਥੇ ਰੇਪ ਹੋ ਗਿਆ ਜਾਂ ਕਿਸੇ ਬਜ਼ੁਰਗ ਦੇ ਨਾਲ ਗਲਤ ਹੋ ਰਿਹਾ।
ਧੱਕਾ ਹੋ ਰਿਹਾ, ਧੀਆਂ ਭੈਣਾਂ ਦੇ ਨਾਲ ਧੱਕਾ ਹੋ ਰਿਹਾ, ਪਰ ਇਹਦੀ ਜ਼ਿੰਮੇਦਾਰ ਕੌਣ ਹੈ? ਸਾਡੀ ਜਨਤਾ ਆਪ ਜ਼ਿੰਮੇਦਾਰ ਹੈ। ਤੁਸੀਂ ਦੇਖਿਆ ਹੋਵੇਗਾ ਕਿ ਜਿਹਨੇ ਕੋਈ ਅੱਛੀ ਚੀਜ਼ ਪਾਉਂਦੇ, ਉਹਨਾਂ ਦੇ ਵਿਊਜ਼ ਕਿੰਨੇ ਕੁ ਹੁੰਦੇ ਨੇ ਜਾਂ ਸ਼ੇਅਰਸ ਕਿੰਨੇ ਕੁ ਹੁੰਦੇ ਨੇ। ਜੋ ਅਸ਼ਲੀਲਤਾ ਪਾ ਰਹੇ ਹੈ, ਮਿਲੀਅਨਸ ਦੇ ਹਿਸਾਬ ਨਾਲ ਵਿਊਜ਼ ਆ ਰਹੇ ਹੈ, ਮਿਲੀਅਨ ਦੇ ਹਿਸਾਬ ਨਾਲ ਸ਼ੇਅਰ ਜਾ ਰਹੇ ਹੈ, ਕਮੈਂਟ ਜਾ ਰਹੇ ਹੈ। ਤੇ ਉਹ ਅਸੀਂ ਕਿਸੇ ਨੂੰ ਦੋਸ਼ੀ ਠਹਿਰਾਉਣ ਦੇ ਬਜਾਏ ਅਸੀਂ ਖੁਦ ਇਹਦੇ ਜ਼ਿੰਮੇਦਾਰ ਹਾਂ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਪਹਿਲਾਂ ਅਵੋਇਡ ਕਰੀਏ, ਸ਼ੇਅਰਸ ਨਾ ਕਰੀਏ, ਰੀਲਾਂ ਨਾ ਦੇਖੀਏ, ਠੀਕ ਹੈ। ਅਸੀਂ ਲੋਕਾਂ ਤੱਕ ਉਹ ਮੈਸੇਜ, ਗਲਤ ਮੈਸੇਜ ਪਹੁੰਚਾ ਰਹੇ ਹਾਂ, ਔਰ ਜੇ ਕੋਈ ਜਗ੍ਹਾ ਸਹੀ ਮੈਸੇਜ ਹੋਵੇ ਤਾਂ ਅਸੀਂ ਉਹਨੂੰ ਇਗਨੋਰ ਕਰ ਦਿੱਤਾ ਜਾਂਦਾ। ਸਾਡੀ ਟੀਮ ਦਾ ਅੱਜ ਦਾ ਇੱਕ ਇਹੀ ਸਾਡਾ ਮੋਟਿਵ ਸੀ ਅੱਜ ਕਿ ਜੋ ਇਹ ਅਸ਼ਲੀਲਤਾ ਹੈ, ਪ੍ਰਸ਼ਾਸਨ ਵੱਲੋਂ ਜੋ ਵੀ ਕਦਮ ਚੱਕਿਆ ਗਿਆ, ਮੈਂ ਉਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਦਾ ਪੂਰੀ ਟੀਮ ਵੱਲੋਂ ਕਿ ਉਹਨਾਂ ਨੇ ਕਦਮ ਚੱਕਿਆ। ਤੇ ਮੈਂ ਜਨਤਾ ਨਾਲ ਵੀ ਇੱਕ ਅਪੀਲ ਕਰਾਂਗਾ ਕਿ ਤੁਸੀਂ ਘਰਾਂ 'ਚ ਬੈਠਣ ਬਜਾਏ ਨਾ ਵੱਧ ਤੋਂ ਵੱਧ ਸਮਾਜ ਨੂੰ ਚੰਗੇ ਰਾਹ ਪਾਉਣ ਲਈ ਬਾਹਰ ਆਉਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਇੱਕ ਦੂਜੇ ਨੂੰ ਦੇਖਦੇ ਹਾਂ, ਅਸੀਂ ਲੱਤਾਂ ਤਾਂ ਬਹੁਤ ਖਿੱਚ ਲੈਂਦੇ ਹਾਂ ਕਿ ਪਤਾ ਨਹੀਂ ਬੰਦਾ ਵਿਹਲਾ ਹੈ, ਬੰਦਾ ਕੀ ਹੈਗਾ। ਤੇ ਜੇ ਤੁਸੀਂ ਆਪ ਨਿਕਲੋ, ਕੱਲ੍ਹ ਨੂੰ ਇਹੀ ਅੱਗ ਆਪਣੇ ਘਰ ਤੱਕ ਵੀ ਆਉਂਦੀ ਹੈ। ਅਸੀਂ ਇਸ ਅੱਗ ਨੂੰ ਬੁਝਾਉਣ ਵਾਸਤੇ ਅਸੀਂ ਸਾਰੇ ਸਮਾਜ ਇਕਜੁੱਟ ਹੋਈਏ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆਪਣੀ ਹੋ ਰਹੀ ਆ, ਇਹ ਇਕਜੋਤ ਯੂਥ ਵੈਲਫੇਅਰ ਸੋਸਾਇਟੀ, ਜਿਹਨੂੰ ਅਨਿਲ ਕੁਮਾਰ ਜੀ ਔਰ ਇਹਨਾਂ ਦੀ ਸਾਰੀ ਟੀਮ, ਸਾਡੇ ਸਰਦਾਰ ਭੁਪਿੰਦਰ ਸਿੰਘ ਜੀ ਚੇਅਰਮੈਨ ਸਾਹਿਬ, ਇਹ ਸਾਰੀ ਇੱਕ ਟੀਮ, ਇੱਕ ਗੁਰਪ੍ਰੀਤ ਸਿੰਘ ਜੀ ਬੈਠੇ ਆ ਸਾਡੇ ਪ੍ਰਧਾਨ ਜੀ, ਇਹ ਸਾਰੀ ਟੀਮ ਇੱਕ ਨਾ ਚਲਾ ਰਹੀ ਆ ਮੁਹਿੰਮ। ਪਿਛਲੇ ਲੰਬੇ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਸੀਗੇ ਵੀ ਸਮਾਜ ਦੇ ਵਿੱਚ ਅਸ਼ਲੀਲਤਾ ਦਾ ਬਹੁਤ ਵਾਧਾ ਹੋ ਰਿਹਾ ਸੀਗਾ। ਇਹ ਅਸਲ 'ਚ ਤਾਂ ਜਦੋਂ ਦਾ ਸਮਾਰਟਫੋਨਸ ਚੱਲੇ ਆ, ਉਹਦੇ ਵਿੱਚ ਇਹ ਜ਼ਿਆਦਾ ਅਸ਼ਲੀਲਤਾ ਦੀਆਂ ਵੀਡੀਓਜ਼ ਬਣਾ ਕੇ ਇੱਕ ਵਿਊਜ਼ ਲੈਣ ਵਾਸਤੇ ਇੱਕ ਨਵੀਂ ਕਮਾਈ ਦਾ ਸਾਧਨ ਬਣਾ ਲਿਆ ਇਹਨਾਂ ਨੇ। ਉਹ ਕਮਾਈ ਇੱਕ ਬੰਦੇ ਨੂੰ ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਲੇਕਿਨ ਉਹਦਾ ਜਿਹੜਾ ਸਮਾਜ ਦੇ ਵਿੱਚ ਬੁਰਾਈ ਪੈਦਾ ਹੋ ਰਹੀ ਹੈ, ਖਾਸ ਕਰ ਛੋਟੇ ਬੱਚਿਆਂ 'ਚ, ਜਿਹੜੇ ਸਕੂਲੀ ਬੱਚੇ ਆ, ਕਾਲਜਾਂ ਦੇ ਬੱਚੇ ਆ ਜਾਂ ਹੋਰ ਯੰਗ ਏਜ ਜਿਹੜੇ ਬੱਚੇ ਹੈਗੇ ਆ, ਉਹਨਾਂ 'ਚ ਬੜਾ ਬੁਰਾ ਪ੍ਰਭਾਵ ਪੈ ਰਿਹਾ ਸੀ ਇਹਦਾ। ਇਹ ਅਸੀਂ ਪਿਛਲੇ 3-4 ਮਹੀਨਿਆਂ ਤੋਂ ਸਾਡੇ ਅਨਿਲ ਕੁਮਾਰ ਪ੍ਰਧਾਨ ਜੀ ਜਿਹੜੇ ਫਾਊਂਡਰ ਹੈ ਇਸ ਏਕਜੋਤ ਦੇ, ਅਸੀਂ ਡਿਸਕਸ ਕੀਤਾ ਸੀਗਾ ਵੀ ਇਹਦੇ ਪ੍ਰਤੀ ਕੋਈ ਮੂਵਮੈਂਟ ਚਲਾਈ ਜਾਵੇ ਤਾਂ ਕਿ ਜਿਹੜੇ ਸਮਾਜ 'ਚ ਕੁਰੀਤੀਆਂ ਫੈਲ ਰਹੀਆਂ, ਇਹਨੂੰ ਪ੍ਰਸ਼ਾਸਨ ਨੂੰ ਬੇਨਤੀ ਕਰਕੇ ਇਹਦੇ ਤੇ ਕੋਈ ਫੁੱਲ ਸਟਾਪ ਲਾਇਆ ਜਾ ਸਕੇ। ਫਿਰ ਅਸੀਂ ਪਿਛਲੇ ਮਹੀਨੇ ਕਰੀਬ 1 ਮਹੀਨਾ ਪਹਿਲਾਂ ਆਪਣੇ ਲੈਟਰ ਹੈਡ ਤੇ, ਸਾਡੀ ਜਿਹੜੀ ਸੁਸਾਇਟੀ ਆ ਉਹਦੇ ਲੈਟਰ ਹੈਡ ਤੇ ਅਸੀਂ ਰਿਕੁਐਸਟ ਲਿਖੀ ਸੀ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ, ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ, ਡੀਜੀਪੀ ਸਾਹਿਬ ਪੰਜਾਬ, ਡੀਸੀ ਸਾਹਿਬ ਲੁਧਿਆਣਾ ਔਰ ਪੁਲਿਸ ਕਮਿਸ਼ਨਰ ਸਾਹਿਬ ਲੁਧਿਆਣਾ, ਇਹਨਾਂ ਨੂੰ ਅਸੀਂ ਲੈਟਰ ਬਾਈ ਹੈਂਡ ਦੇ ਕੇ ਆਏ ਸੀ ਡੀਸੀ ਸਾਹਿਬ ਨੂੰ। ਬਾਕੀ ਜਿਹੜੇ ਲੈਟਰ ਹੈਗੇ ਆ ਮੁੱਖ ਮੰਤਰੀ ਸਾਹਿਬ ਦਾ ਤੇ ਪ੍ਰਧਾਨ ਮੰਤਰੀ ਸਾਹਿਬ ਦਾ ਤੇ ਬਾਲ ਵਿਕਾਸ ਮੰਤਰਾਲਿਆ ਦਾ, ਉਹ ਡੀਸੀ ਸਾਹਿਬ ਨੇ ਉਹਨਾਂ ਨੂੰ ਦੇ ਆਂਦਾ ਸੀ, ਡੀਸੀ ਸਾਹਿਬ ਨੇ ਅੱਗੇ ਭੇਜਤਾ ਹੋਏਗਾ। ਉਹਦੇ 'ਚ ਸਾਡੀ ਮੰਗ ਇਹੀ ਸੀ ਕਿ ਵੀ ਜਿਹੜੀ ਅਸ਼ਲੀਲਤਾ ਇਹਦੇ ਤੇ ਨਕੇਲ ਕਸੀ ਜਾ ਸਕੇ, ਤਾਂ ਕਿ ਜਿਹੜੀਆਂ ਬੁਰਾਈਆਂ ਪੈਦਾ ਹੋ ਰਹੀਆਂ ਸਮਾਜ 'ਚ ਉਹਨੂੰ ਘਟਾਇਆ ਜਾ ਸਕੇ, ਕਿਉਂਕਿ ਅੱਜ ਕੱਲ੍ਹ ਪੜ੍ਹਾਈ ਦੇ ਮਾਮਲੇ ਵਿੱਚ ਬੱਚਿਆਂ ਨੂੰ ਫੋਨ ਰੱਖਣਾ ਇੱਕ ਉਹਨਾਂ ਦੀ ਜ਼ਰੂਰਤ ਬਣ ਗਈ ਹੈ। ਉਹ ਉਸ ਪਾਸੇ ਤਾਂ ਘੱਟ ਆਉਂਦੇ ਆ, ਫਿਰ ਆਟੋਮੈਟਿਕਲੀ ਆਪਾਂ ਦੇਖਦੇ ਹੀ ਆ, ਆਪਣੇ ਸਾਰਿਆਂ ਕੋਲ ਇਹ ਸਮਾਰਟਫੋਨਸ ਹੈਗੇ ਆ, ਵੀ ਇਹਦੇ 'ਚ ਆਟੋਮੈਟਿਕ ਕੁਛ ਹੋਰ ਹੀ ਸਾਈਟਾਂ ਖੁੱਲ੍ਹ ਜਾਂਦੀਆਂ। ਤੇ ਇਹ ਜਿਹੜਾ ਨਵਾਂ ਟ੍ਰੈਂਡ ਚੱਲਿਆ ਸੀਗਾ ਅਸ਼ਲੀਲਤਾ ਦਾ, ਲੜਕੀਆਂ ਵੱਲੋਂ ਲੜਕਿਆਂ ਵੱਲੋਂ ਬਹੁਤ ਘੱਟ ਕੱਪੜੇ ਪਾ ਕੇ, ਵੈਸੇ ਇਸ ਚੀਜ਼ ਦੀ ਅਸੀਂ ਮਾਫੀ ਚਾਹਾਂਗੇ ਵੀ ਜਦੋਂ ਕੁਛ ਐਸੀ ਗੱਲ ਕਹੀ ਜਾਂਦੀ ਆ ਵੀ ਘੱਟ ਕੱਪੜੇ ਪਾ ਕੇ ਐਸੇ ਉਹ ਬਣਾਉਂਦੀਆਂ, ਰੀਲਾਂ ਬਣਾਉਂਦੇ ਆ, ਫਿਰ ਕਿਹਾ ਜਾਂਦਾ ਵੀ ਉਹ ਨਾਰੀ ਜਾਤੀ ਤੇ ਇਹ ਹਮਲਾ ਹੋ ਗਿਆ ਜੀ। ਅਸੀਂ ਉਸ ਹਮਲੇ ਵਾਲੇ ਵਿਸ਼ੇ ਤੇ ਗੱਲ ਨਹੀਂ ਕਰ ਰਹੇ, ਅਸੀਂ ਕਰ ਰਹੇ ਹਾਂ ਵੀ ਅਸ਼ਲੀਲਤਾ 'ਚ ਵੀ ਜਿਹੜਾ ਕਿ ਸਮਾਜ ਦੇ ਵਿੱਚ ਬੁਰਾਈਆਂ ਪੈਦਾ ਹੋ ਰਹੀਆਂ ਉਹਦੀ ਰੁਕਾਵਟ ਬਣ ਸਕੇ। ਉਹਦਾ ਰਿਜ਼ਲਟ ਆਪਾਂ ਦੇਖ ਹੀ ਲਿਆ, ਉਹਦਾ ਰਿਜ਼ਲਟ ਕੀ ਨਿਕਲਿਆ। ਜੇ ਪ੍ਰਸ਼ਾਸਨ ਨੂੰ ਅਸੀਂ ਵੀ ਬੇਨਤੀ ਕੀਤੀ ਆ, ਹੋ ਸਕਦਾ ਸਾਡੇ ਵਰਗੀਆਂ ਐਸੋਸੀਏਸ਼ਨਾਂ ਨੇ ਜਾਂ ਹੋਰ ਮੋਹਤਬਰ ਬੰਦਿਆਂ ਨੇ ਹੋਰ ਵੀ ਇਹਨਾਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੋਵੇ। ਅਗਰ ਪ੍ਰਸ਼ਾਸਨ ਪਹਿਲਾਂ ਹੀ ਐਕਟਿਵ ਹੋ ਜਾਂਦਾ ਤੇ ਹੋ ਸਕਦਾ ਵੀ ਇਹ ਜਿਹੜੀ ਵਾਰਦਾਤ ਲੇਡੀਜ਼ ਵਾਲੀ ਹੋਈ ਆ ਸ਼ਾਇਦ ਉਹ ਨਾ ਹੀ ਹੁੰਦੀ। ਤੇ ਹੁਣ ਵੀ ਸਾਡੀ ਬੇਨਤੀ ਇਹੀ ਆ, ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਅਸੀਂ ਕਰਦੇ ਹਾਂ ਸਾਡੀ ਐਸੋਸੀਏਸ਼ਨ, ਕਿ ਇਹ ਜਿਹੇ ਜਿਹੜਾ ਕੰਟੈਂਟਸ ਪੈਂਦੇ ਆ ਲੜਕੀਆਂ ਵੱਲੋਂ ਲੜਕਿਆਂ ਵੱਲੋਂ, ਇਹਦੇ ਤੇ ਰੋਕ ਲੱਗਣੀ ਚਾਹੀਦੀ ਆ। ਵੈਸੇ ਤਾਂ ਬਾਲ ਵਿਭਾਗ ਜਿਹੜਾ ਹੈਗਾ, ਉਹ ਮਹਿਲਾ ਵਿਭਾਗ ਹੈਗਾ ਚੰਡੀਗੜ੍ਹ ਤੋਂ, ਉਹਨਾਂ ਨੇ ਬੜੇ ਸਖਤ ਨਿਰਦੇਸ਼ ਪੰਜਾਬ ਪੁਲਿਸ ਨੂੰ ਦੇ ਤੇ ਆ ਕਿ ਇਹਨਾਂ ਤੇ ਬਾਜ਼ ਅੱਖ ਰੱਖੀ ਜਾਵੇ ਔਰ ਇਹੋ ਜਿਹੇ ਜਿਹੜੇ ਲੋਕ ਹੈ ਇਹਨਾਂ ਤੇ ਸਖਤ ਐਕਸ਼ਨ ਲਿਆ ਜਾਵੇ। ਇਹ ਸਾਡੀ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਇਹਦਾ ਮੇਨ ਏਜੰਡਾ ਇਹ ਸੀ।
लेकिन सर, देखने वाली बात तो यह है कि ये जो मुद्दा है ये तो इंडियन लेवल पे है, आप स्टेट लेवल पे नहीं है। तो पूरा जो है भारत सरकार के जितने भी केंद्र शासित प्रदेश है, जितने राज्य हैं, सभी स्टेट में ये अश्लीलता की वीडियो चल रही है। लेकिन इसके लिए आपने क्या कदम उठाया? क्योंकि सिर्फ ये पंजाब में नहीं है, ये सभी में, उत्तर प्रदेश में भी है, उत्तराखंड में भी है, राजस्थान में
ਤੁਸੀਂ ਠੀਕ ਕਹਿ ਰਹੇ ਹੋ। ਇਹ ਇਕੱਲੇ ਪੰਜਾਬ 'ਚ ਨਹੀਂ, ਇਹ ਥਰੂ ਆਊਟ ਆਫ ਇੰਡੀਆ ਪੂਰਾ ਕੰਟਰੀ 'ਚ ਆ, ਈਵਨ ਕਿ ਪੂਰੇ ਵਰਲਡ 'ਚ ਕਈ ਦੇਸ਼ਾਂ 'ਚ ਹੋਰ ਵੀ ਆ। ਇਸੇ ਕਰਕੇ ਅਸੀਂ ਇੱਕ ਜਿਹੜਾ ਲੈਟਰ ਆ ਮਾਨਯੋਗ ਪ੍ਰਧਾਨ ਮੰਤਰੀ ਭਾਰਤ ਦੇ, ਉਹਨਾਂ ਨੂੰ ਵੀ ਅਸੀਂ ਇਹ ਲੈਟਰ ਲਿਖਿਆ ਸੀਗਾ ਤਾਂ ਕਿ ਮਾਨਯੋਗ ਡੀਸੀ ਸਾਹਿਬ ਵੱਲੋਂ ਉਹ ਕਵਰਿੰਗ ਲੈਟਰ ਲਾ ਕੇ ਪ੍ਰਧਾਨ ਮੰਤਰੀ ਸਾਹਿਬ ਆਫਿਸ 'ਚ ਚਲੇ ਜਾਵੇ। ਅਸੀਂ ਸੂਚਿਤ ਉਹਨਾਂ ਨੂੰ ਵੀ ਕੀਤਾ, ਲੇਕਿਨ ਅਸੀਂ ਜ਼ਿਆਦਾਤਰ ਜਿਹੜੇ ਲੈਟਰ ਆ ਉਹ ਆਪਣੀ ਸੂਬੇ ਸਰਕਾਰ ਨੂੰ ਲਿਖਿਆ ਤਾਂ ਕਿ ਇਹ ਵੀ ਇਸ ਤੇ ਐਕਸ਼ਨ ਲੈ ਸਕਣ। ਔਰ ਸਾਡਾ ਇੱਕ ਮੇਨ ਏਜੰਡਾ ਇਹ ਵੀ ਸੀਗਾ ਵੀ ਸਾਨੂੰ ਸਾਡੀ ਐਸੋਸੀਏਸ਼ਨ ਨੂੰ ਦੇਖ ਕੇ ਸ਼ਾਇਦ ਕਈ ਲੋਕ ਜਕਦੇ ਹੁੰਦੇ ਆ ਜਾਂ ਕਈ ਐਸੋਸੀਏਸ਼ਨਾਂ ਜਕਦੀਆਂ ਹੁੰਦੀਆਂ ਬਈ ਉਹ ਵੀ ਬਾਹਰ ਆਉਣਗੀਆਂ, ਕਿਉਂਕਿ ਲੋਕ ਇਸ ਦੇ ਪ੍ਰਤੀ ਗੱਲਾਂ ਤਾਂ ਬਹੁਤ ਕਰ ਰਹੇ ਸੀ ਪਰ ਐਫਰਟਸ ਨਹੀਂ ਸੀ, ਕੋਈ ਮੂਹਰੇ ਨਹੀਂ ਸੀ ਲੱਗ ਰਿਹਾ। ਉਹ ਅਸੀਂ ਮੂਹਰੇ ਲੱਗੇ ਸੀਗੇ ਤੇ ਉਹਦਾ ਰਿਜ਼ਲਟ ਵੀ ਸਾਨੂੰ ਨਜ਼ਰ ਆਇਆ, ਪੋਜ਼ੀਟਿਵ ਰਿਜ਼ਲਟ ਪ੍ਰਸ਼ਾਸਨ ਵੱਲੋਂ ਸਾਨੂੰ ਨਜ਼ਰ ਆਇਆ। ਔਰ ਅਸੀਂ ਪ੍ਰਸ਼ਾਸਨ ਨੂੰ ਵੀ ਇਹ ਯਕੀਨ ਦਿਵਾਉਂਦੇ ਆ ਕਿ ਅਸੀਂ ਉਹਨਾਂ ਦੇ ਨਾਲ ਇਸ ਮਾਮਲੇ 'ਚ ਮੋਢੇ ਨਾਲ ਮੋਢਾ ਪੂਰਾ ਲਾ ਕੇ ਚੱਲਾਂਗੇ ਤਾਂ ਕਿ ਜਿਹੜੀ ਇਹੋ ਜਿਹੀ ਗੰਦਗੀ ਸਮਾਜ 'ਚ ਪਰੋਸੀ ਜਾ ਰਹੀ ਆ, ਉਹਨੂੰ ਬੰਦ ਕੀਤਾ ਜਾ ਸਕੇ।
लेकिन वर्ल्ड के अंदर कुछ कंट्री ऐसी हैं जहाँ पे इन वेबसाइट को बैन किया गया है और वहाँ पे जो है क्राइम रेट लगभग जीरो के बराबर ही है। क्या आज ऐसा आदेश भारत सरकार नहीं करनी चाहिए कि इन वेबसाइट को जो भी है उन्हें बैन करा जाए?
ਬਿਲਕੁਲ, ਤੁਸੀਂ ਸਵਾਲ ਠੀਕ ਪੁੱਛਿਆ। ਇਹਦੇ 'ਚ ਦੇਖੋ, ਜੋ ਵੀ ਸਮਾਜ ਨੂੰ ਖਰਾਬ ਕਰਨ ਵਾਸਤੇ, ਦੇਸ਼ ਨੂੰ ਖਰਾਬ ਕਰਨ ਵਾਸਤੇ ਜੋ ਵੀ ਫੋਨ ਦੀ ਵਰਤੋਂ ਹੋ ਰਹੀ ਆ, ਆਪਾਂ ਹੁਣ ਦੇਖਦੇ ਹਾਂ ਕਈ ਸਾਈਟਾਂ ਬੰਦ ਕੀਤੀਆਂ ਜਾਂਦੀਆਂ, ਕਈਆਂ ਦੇ WhatsApp ਜਾਂ ਹੋਰ ਕਈ ਲਾਈਨਾਂ ਬੰਦ ਕੀਤੀਆਂ ਜਾਂਦੀਆਂ ਵੀ ਦੇਸ਼ ਦੀ ਸੁਰੱਖਿਆ ਵਾਸਤੇ, ਜਾਂ ਉਹ ਦੇਸ਼ ਨੂੰ ਭੜਕਾਉਂਦੇ ਆ ਜਾਂ ਕਮਿਊਨਿਟੀ ਨੂੰ ਭੜਕਾਉਂਦੇ ਆ, ਉਹ ਵੀ ਤਾਂ ਬੰਦ ਕਰਦੇ ਹੀ ਆ। ਤੇ ਇਸੇ ਤਰ੍ਹਾਂ ਹੀ ਜਿਹੜੀਆਂ ਇਹੋ ਜਿਹੀਆਂ ਅਸ਼ਲੀਲ ਸਾਈਟਾਂ ਚੱਲ ਰਹੀਆਂ ਜਾਂ ਇਹੋ ਜਿਹੇ ਕੰਟੈਂਟਸ ਪਾ ਰਹੇ ਆ ਲੋਕ, ਅਸ਼ਲੀਲ ਪਾ ਰਹੇ ਆ, ਇਹਨਾਂ ਦੇ ਵੀ ਇਹ ਬਲੌਕ ਹੋਣੇ ਚਾਹੀਦੇ।